ਕਿੰਨੇ ਕੁ ਸਮੇਂ ਤੋਂ ਸੀਗੀ ਇਹ ਦਿੱਕਤ ਫਿਰ ਜਿਹੜੀ ਸੀਗੀ?
ਕਾਫੀ ਚਿਰ ਤੋਂ ਸੀ।
ਤੇ ਹੁਣ ਕਿਹੋ ਜਿਹਾ ਮਹਿਸੂਸ ਹੋ ਰਿਹਾ ਵੀ ਸਰੀਰ ਹਲਕਾ ਹਲਕਾ ਜਿਹਾ?
ਹੁਣ ਹੌਲਾ ਹਲਕਾ ਜਿਹਾ, ਹਾਂਜੀ, ਹਲਕਾ ਹਲਕਾ ਜਿਹਾ ਹੋ ਗਿਆ।
ਦਿਖਾਇਆ ਕਦੇ?
ਹਾਂਜੀ, ਬਹੁਤ ਦਵਾਈਆਂ ਖਾਧੀਆਂ, ਬਹੁਤ ਡਾਕਟਰਾਂ ਕੋਲ ਗਏ ਆ।
ਕੋਈ ਫਰਕ ਨਹੀਂ ਪਿਆ ਹਨਾ, ਪੈਸਾ ਹੀ ਖਰਾਬ ਕੀਤਾ।
ਨਹੀਂ। ਹਾਂਜੀ, ਬਹੁਤ
ਤੇ ਹੁਣ ਇੱਥੇ ਆਏ ਹੋ ਬਿਲਕੁਲ ਫ੍ਰੀ ਦੇ ਵਿੱਚ, ਕਹਿੰਦੇ ਸੇਵਾ ਕਰਦੇ ਨੇ ਇਹ, ਕੋਈ ਪੈਸਾ ਨਹੀਂ ਲਿਆ ਜਾਂਦਾ।
ਹਾਂਜੀ ਹਾਂਜੀ ਫ੍ਰੀ, ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਸੇਵਾ ਕਰਦੇ ਆ। ਹਾਂਜੀ।
ਹੂੰ
ਸਾਨੂੰ 30-35 ਸਾਲ ਤੋਂ ਮੰਨ ਲਓ ਇਹ ਪ੍ਰੋਬਲਮ ਸੀਗੀ।
ਹੂੰ
ਅਸੀਂ ਇਹਨਾਂ ਦੀ ਵੀਡੀਓ ਵੇਖੀ ਅੱਜ ਤੋਂ 15 ਦਿਨ ਪਹਿਲਾਂ, ਅੱਜ ਤੋਂ 15 ਦਿਨ ਪਹਿਲਾਂ ਆਏ ਸੀ, ਸਾਨੂੰ 80% ਆਰਾਮ ਆ ਗਿਆ।
ਹੂੰ ਸੇਵਾ ਕਰਨ ਡਏ ਹੋ ਤੁਸੀਂ, ਫ੍ਰੀ ਸੇਵਾ ਕਰਦੇ ਹੋ ਹਨਾ, ਕੋਈ ਪੈਸਾ ਨਹੀਂ ਲੈਂਦਾ।
ਹਾਂਜੀ ਹਾਂਜੀ।
ਜਿਹੜੀ ਜਿਹੜੀ ਵੀ ਸੰਗਤ ਇੱਥੇ ਆਉਂਦੀ ਆ, ਇਲਾਜ ਕਰਾਉਂਦੀ ਆ ਆਪਣਾ, ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਜੀ?
ਘਰ ਦਾ ਗੁਜ਼ਾਰਾ ਉਹ ਮਾਲਕ ਬੈਠਾ ਉਹ ਉੱਪਰ ਦੇਣ ਵਾਲਾ, ਕਿਸੇ ਨੂੰ ਭੁੱਖਾ ਰੱਖਿਆ ਅੱਜ ਤਾਈਂ ਮਾਲਕ ਨੇ?
ਨਹੀਂ, ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ।
ਭੁੱਖੇ ਪੇਟ ਠਾਲਦਾ ਜ਼ਰੂਰ ਆ, ਸੌਂਦਾ ਰੱਜ ਕੇ ਹੀ ਆ।
ਹੂੰ ਹੂੰ
ਬਾਬਾ ਨਾਨਕ ਦਿੰਦਾ, ਸਭ ਨੂੰ ਦਿੰਦਾ।
ਜਨਾਨੀਆਂ ਦੀ ਵੀ ਕਈ ਬਿਮਾਰੀਆਂ ਸੁਣਿਆ ਸਹੀ ਕਰ ਦਿੰਦੇ ਹੋ ਤੁਸੀਂ।
ਹਾਂਜੀ, ਸਾਰੀਆਂ ਜੇ ਲੱਤ ਵਿੱਚ ਚੀਜ਼ ਜਾਂਦੀ ਹੋਵੇ, 4 ਸਕਿੰਟ ਦਾ ਕੰਮ ਆ।
ਹਾਂ ਹਾਂ ਹਾਂਜੀ।
ਆ ਜਿਹਨੂੰ ਰੀਹ ਕਹਿੰਦੇ ਆ, 4 ਸਕਿੰਟ ਚ ਦੋ ਨਾੜਾਂ ਦੱਬਾਂਗੇ, ਸਤਿ ਸ੍ਰੀ ਅਕਾਲ, ਜਾਓ ਭਾਜੋ।
ਅੱਛਾ।
ਆ ਮਣਕਿਆਂ ਨੂੰ ਹੱਥ ਨਹੀਂ ਲਾਇਆ ਕਦੇ, ਪੱਟੇ ਜਿਹੇ ਲਾ ਕੇ ਆਉਂਦੀਆਂ ਬੀਬੀਆਂ, ਹੁਣ ਕਹ ਪੱਟੇ ਲਾ ਕੇ ਛੱਡਦੇ, ਮਣਕੇ ਸੁਣ ਲਈ ਖੜਕਦੇ, ਆਪ ਹੀ ਸੁਣ ਲਈ, ਅਸੀਂ ਨਹੀਂ ਸੁਣਨੇ।
ਹਾਂ।
ਅੱਜ ਪੰਜਾਂ ਸੱਤਾਂ ਦੇ ਤਾਂ ਮਣਕੇ ਠੀਕ ਕਰਕੇ ਤੋਰਿਆ ਘਰੋਂ ਇੱਥੋਂ।
ਹੂੰ।
ਆ ਹੁਣੀ ਗਿਆ ਬਾਬੂ, ਚੱਕ ਕੇ ਲਏ ਸੀ ਚਾਰ ਜਣੇ, ਹਫ਼ਤਾ ਹੋ ਗਿਆ। ਆ ਮੈਨੂੰ 13,000 ਦਾ ਮੋਬਾਇਲ ਲੈ ਕੇ ਦਿੱਤਾ ਉਹਨੇ, ਜਿੰਨੇ ਹੱਥ ਜਾ ਕੇ ਚੱਕ ਦੇ ਦਿਆ ਵੀ ਐ ਨਹੀਂ ਵੀ ਕੋਈ ਘਰ ਦੇ ਵਿੱਚੋਂ ਕੋਈ ਖਾਲੀ ਨਹੀਂ ਮੁੜਦਾ, ਝੋਲੀ ਭਰ ਕੇ ਲਈ ਜਾਊਗਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਲੁਧਿਆਣਾ ਦੇ ਪਿੰਡ ਜੋਧਾਂ ਵਿੱਚ ਮੌਜੂਦ ਹਾਂ ਤੇ ਇੱਥੇ ਇੱਕ ਬਾਬਾ ਜੀ ਦੀ ਬੜੀ ਚਰਚਾ ਹੈ ਕਿ dharan ਹੈ ਜਿਹੜੀ ਕੱਢ ਦਿੱਤੀ ਜਾਂਦੀ ਹੈ ਜੇ ਥਰ ਤੁਹਾਡੇ 10-15 ਸਾਲ ਪੁਰਾਣੀ dharan ਹੈ, ਨਹੀਂ ਲੋਟ ਆ ਰਿਹਾ, ਵਾਧੂ ਪੈਸੇ ਲਾ ਕੇ ਅੱਕ ਚੁੱਕੇ ਹੋ, ਪਰ ਜਿਹੜਾ ਫਰਕ ਹੈ ਉਹ ਨਹੀਂ ਵੇਖਣ ਨੂੰ ਮਿਲ ਰਿਹਾ, ਤਾਂ ਇੱਥੇ ਜੋਧਾਂ ਪਿੰਡ ਸੇਵਾ ਸਿੰਘ ਜੀ ਕੋਲੇ ਆਓ ਤੇ ਜਿਹੜੀ ਆਪਣੀ dharan ਹੈ ਠੀਕ ਕਰਾਓ ਤੇ ਮੁੜ ਕਦੇ ਦੁਬਾਰਾ dharan ਨਹੀਂ ਪੈਂਦੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕੀ ਹਾਲ ਹੈ ਜੀ?
ਹਾਲ ਬਹੁਤ ਸ਼ੁਕਰ ਆ ਮਾਲਕ ਦਾ।
ਬਾਬਾ ਜੀ, ਬੜੇ ਚਰਚੇ ਸੁਣੇ ਨੇ ਤੁਹਾਡੇ ਵੀ ਨੇੜਲੇ ਪਿੰਡਾਂ ਦੇ ਵਿੱਚ ਵੀ ਜੇਕਰ dharan ਹੈਗੀ ਆ ਤਾਂ ਸੇਵਾ ਸਿੰਘ ਕੋਲੇ ਚੱਲ ਜਾਓ ਤੇ ਗਿਣਤੀ ਦੇ 2-3 ਮਿੰਟਾਂ ਦੇ ਵਿੱਚ dharan ਕੱਢ ਦਿੰਦੇ, ਮੁੜ ਕੇ ਫਿਰ ਦਿੱਕਤ ਨਹੀਂ ਆਉਂਦੀ ਸਾਰੀ ਉਮਰ।
ਹਾਂਜੀ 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 ਹਾਂਜੀ। ਨਹੀਂ ਆਉਂਦੀ ਜੀ, ਨਹੀਂ ਆਉਂਦੀ, ਦਿੱਕਤ ਨਹੀਂ ਆਉਣ ਦੇਵਾਂਗੇ।
ਹੂੰ
4 ਸਕਿੰਟਾਂ 'ਚ ਕੱਢੀ ਦੀ ਆ।
ਹੂੰ
ਮੈਂ ਹਰੇਕ ਨੂੰ ਕਹਿੰਦਾ ਵੀ ਰੋਟੀ ਪੇਟ ਉੱਤੇ ਬੰਨ੍ਹ ਕੇ ਆਓ, ਆਉਂਦੇ ਮੁੜ ਜਾਓ।
ਹੂੰ ਹੂੰ
ਜਾਂ ਰੋਟੀ ਨਾ ਪੇਟ 'ਤੇ ਬੰਨ੍ਹੀ ਹੋਵੇ, ਪੇਟ ਟੈਟ ਹੁੰਦਾ, ਫਿਰ ਉਹ ਦਿੱਕਤ ਆਉਂਦੀ ਹੈ, ਮੇਰਾ ਅੰਗੂਠਾ ਦੁਖਣ ਲੱਗ ਜਾਂਦਾ।
ਹੂੰ ਕਿੰਨੀ ਚਿਰ ਹੋ ਗਈ ਇਹ ਕੰਮ ਕਰਦੇ, ਜਿਵੇਂ ਸੇਵਾ ਕਰਦੇ ਨੂੰ, ਜਿਹੜੀ ਸੰਗਤ ਉੱਥੇ ਆਉਂਦੀ ਆ?
ਮੈਨੂੰ ਪਹਿਲਾਂ 40 ਸਾਲ ਹੋ ਗਏ ਜੀ, 40 ਸਾਲ ਹੋ ਗਏ।
ਹਾਂਜੀ।
ਪਹਿਲਾਂ ਮੈਂ ਬਾਹਰ ਹੀ ਕਰਦਾ ਸੀ, ਜਿੱਥੇ ਰੇਹੜੀ ਲਾਉਂਦਾ ਉੱਥੇ।
ਹੂੰ।
ਹੁਣ ਮਰੀਜ਼ ਬਾਹਲੇ ਆਉਣ ਲੱਗ ਗਏ, ਮੈਂ ਫਿਰ ਉਦੋਂ ਕੰਮ ਹੀ ਛੱਡਤਾ, ਘਰੇ ਆ। ਇਹ ਕੰਮ ਵੀ ਪਰਦੇ ਵਾਲਿਆ ਕੋਈ ਮੂਹਰੀਓ ਬਣਾ ਕੇ ਪਾ ਲੈਂਦਾ ਵਾ, ਕਿਵੇਂ ਕਰ ਲੈਂਦਾ, ਉਹ ਫਿਰ ਵਧੀਆ ਨਹੀਂ ਲੱਗਦਾ।
ਘਰੇ। ਹਾਂ
ਮੈਂ ਉੱਥੇ ਕੰਬਲ ਜਿਹਾ ਵਿਛਾ ਕੇ ਕੱਢ ਦਿੰਦਾ ਸੀਗਾ, ਢੁੰਡਰੀ ਚੱਕ ਦੇਣੀ, ਕਦੇ ਕੁਛ ਕਰ ਦੇਣਾ, ਉਹਦਾ ਬੁਰਾ ਲੱਗਦਾ ਸੀ।
ਹਾਂ।
ਡਾਕਟਰ ਵੀ ਕੋਲ ਖੜ੍ਹੇ ਹੁੰਦੇ ਸੀ।
ਹੂੰ।
ਅਤੇ
ਤੇ ਕਈ ਕਦੋਂ ਤੁਹਾਨੂੰ ਪਹਿਲੇ ਪੁਰਾਣੇ ਬਜ਼ੁਰਗਾਂ ਤੋਂ ਚੱਲਦੀ ਆਉਂਦੀ ਹੈ ਕਿ ਮੀਨਸ ਤੁਹਾਨੂੰ ਕੋਈ ਜਿੱਦਾਂ?
ਇਹ ਨਹੀਂ, ਆਪਾਂ ਤੋਂ ਹੀ ਆ ਜੀ, ਆਪਣੇ ਤੋਂ ਹੀ ਆ ਜੀ।
ਆਪਣੇ ਤੋਂ ਹੀ ਹੈ। ਤੇ
ਮੇਰਾ ਚਾਚਾ ਕਰਦਾ ਹੁੰਦਾ ਸੀ, ਸਰਜਨ ਚਾਚਾ, ਉਹ ਕਰਦਾ ਸੀ, ਲੱਤਾਂ ਗੋਡੇ ਬਾਹਾਂ ਸਭ ਪੱਥਲੀਆਂ ਪੁੱਥਲੀਆਂ ਚਾੜ੍ਹ ਦਿੰਦਾ ਸੀ।
ਹੂੰ ਹੂੰ ਹਾਂ।
ਬਾਕੀ ਫਿਰ ਉਦੋਂ ਬਾਅਦ ਆਪਾਂ ਚੱਲ ਪਏ।
ਕਿਆ ਬਾਤ ਹੈ। ਤੇ ਤੁਹਾਡੇ ਕੋਲ ਕਿਹੜੇ ਕਿਹੜੇ ਮਰੀਜ਼ ਆਉਂਦੇ ਨੇ? ਜਿੱਦਾਂ dharan ਦੇ ਹੋ ਗਏ ਜਾਂ ਕਹਿ ਲਓ ਕੌਡੀ ਵਾਲੇ ਮਰੀਜ਼ ਹੋ ਗਏ, ਹੋਰ ਕਿਹੜੇ ਕਿਹੜੇ ਮਰੀਜ਼ ਆਉਂਦੇ ਨੇ ਤੁਹਾਡੇ?
ਹਾਂ, ਕੌਡੀ ਵਾਲੇ ਮਰੀਜ਼ ਬਹੁਤ ਆ। ਮੈਂ ਅਮਰੀਕਾ ਕੈਨੇਡਾ ਇੱਥੋਂ ਬੈਠਾ ਕਰ ਦਿੰਦਾ, ਮੈਂ ਸੱਦਦਾ ਨਹੀਂ ਕਿਸੇ ਨੂੰ। ਜੇ ਮੈਂ ਸੱਦਣ ਲੱਗ ਜਾਂਦਾ ਮੇਰਾ ਘਰ ਭਰ ਜੇ, ਮੇਰੇ 'ਤੇ ਸਾਂਭ ਹੀ ਨਹੀਂ ਹੋਣੀ ਜੀ।
ਹਾਂ। ਹੂੰ।
ਮੈਂ ਬਾਹਰ ਕਰ ਦਿੰਦਾ ਸਾਰਿਆਂ ਦਾ ਕੰਮ, ਵੀ ਇੱਕਣ ਨਹੀਂ ਐਂ ਕਰੋ, ਐਂ ਨਹੀਂ ਐਂ ਕਰੋ, ਸਭ ਕਰ ਦਈਦਾ।
ਅੱਛਾ ਜੀ। ਹੂੰ। ਜਨਾਨੀਆਂ ਦੀ ਵੀ ਕਈ ਬਿਮਾਰੀਆਂ ਸੁਣਿਆ ਸਹੀ ਕਰ ਦਿੰਦੇ ਹੋ ਤੁਸੀਂ।
ਹਾਂਜੀ, ਸਾਰੀਆਂ। ਜੇ ਲੱਤ ਵਿੱਚ ਚੀਜ਼ ਜਾਂਦੀ ਹੋਵੇ, 4 ਸਕਿੰਟ ਦਾ ਕੰਮ ਆ।
ਹਾਂ। ਹਾਂ।
ਜਿਹਨੂੰ ਰੀਹ ਕਹਿੰਦੇ ਆ, 4 ਸਕਿੰਟ ਚ ਦੋ ਨਾੜਾਂ ਦੱਬਾਂਗੇ, ਸਤਿ ਸ੍ਰੀ ਅਕਾਲ, ਜਾਓ ਭਾਜੋ।
ਹਾਂਜੀ। ਅੱਛਾ।
ਆ ਮਣਕਿਆਂ ਨੂੰ ਹੱਥ ਨਹੀਂ ਲਾਇਆ ਕਦੇ।
ਹਾਂ।
ਪੱਟੇ ਜਿਹੇ ਲਾ ਕੇ ਆਉਂਦੀਆਂ ਬੀਬੀਆਂ, ਹੁਣ ਕਹ ਪੱਟੇ ਲਾ ਕੇ ਛੱਡਦੇ, ਮਣਕੇ ਸੁਣ ਲਈ ਖੜਕਦੇ, ਆਪ ਹੀ ਸੁਣ ਲਈ, ਅਸੀਂ ਨਹੀਂ ਸੁਣਨੇ, ਆਪੇ ਸੁਣ ਲਈ ਖੜਕਦੇ।
ਅੱਛਾ। ਹੂੰ।
ਅੱਜ ਪੰਜਾਂ ਸੱਤਾਂ ਦੇ ਤਾਂ ਮਣਕੇ ਠੀਕ ਕਰਕੇ ਤੋਰਿਆ ਘਰੋਂ ਇੱਥੋਂ।
ਹੂੰ।
ਬੁੜੀਆਂ ਦੇ ਹੋਣ ਚਾਹੇ ਬੰਦਿਆਂ ਦੇ ਹੋਣ, ਇੱਕੋ ਹੀ ਗੱਲ ਆ। ਢੁੰਡਰੀ ਹੋ ਜੇ, ਡਿੱਗ ਪੈਂਦਾ ਬੰਦਾ, ਬਾਹਾਂ ਸੌ ਜਾਂਦੀਆਂ, ਲੱਤਾਂ ਸੌ ਜਾਂਦੀਆਂ, ਲੱਤਾਂ ਸੁੱਜ ਜਾਂਦੀਆਂ।
ਹੂੰ।
ਇਹ ਦੋ ਤਿੰਨ ਗੇਰੀ ਆਉਣਾ ਪੈਂਦਾ, ਟੱਲੀ ਵਰਗਾ ਕਰ ਦਿੰਦੇ। ਜੇ ਬੰਦਾ ਚੱਕ ਕੇ ਵੀ ਲੈ ਕੇ ਆਉਂਦਾ ਮੈਨੂੰ, ਆਹ ਹੁਣੀ ਗਿਆ ਬਾਬੂ, ਚੱਕ ਕੇ ਲਿਆਏ ਸੀ ਚਾਰ ਜਣੇ, ਹਫ਼ਤਾ ਹੋ ਗਿਆ। ਆ ਮੈਨੂੰ 13,000 ਦਾ ਮੋਬਾਇਲ ਲੈ ਕੇ ਦਿੱਤਾ ਉਹਨੇ।
ਅੱਛਾ।
13,000 ਦਾ ਪਿਆ, 13,000 ਦਾ ਮੋਬਾਇਲ ਲੈ ਕੇ ਦਿੱਤਾ, ਹੁਣੇ ਗਿਆ ਵਾ।
ਹਾਂ।
ਐ ਨਹੀਂ ਵੀ ਜਿੰਨੇ ਹੱਥ 'ਚ ਆ ਕੇ ਚੱਕ ਦੇ ਦਿਆ, ਵੀ ਐ ਨਹੀਂ ਵੀ ਘਰ ਦੇ ਵਿੱਚੋਂ ਕੋਈ ਖਾਲੀ ਨਹੀਂ ਮੁੜਦਾ, ਝੋਲੀ ਭਰ ਕੇ ਹੀ ਲੈ ਜਾਊਗਾ ਜੀ।
ਹੂੰ। ਕਹਿੰਦੇ ਜੇਕਰ ਜਨਾਨੀ ਜਾਂ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਤੁਹਾਡੇ ਕੋਲ ਆਉਂਦਾ, ਤੁਸੀਂ ਉਹਦਾ ਇਲਾਜ ਕਰ ਦਿੰਦੇ ਹੋ।
ਹਾਂ, ਸਾਰੀਆਂ ਮੈਂ ਫਿਲਟਰ ਬਦਲੀ ਕਰ ਦਿੰਦੇ ਹਾਂ ਜੀ ਸਾਰੀਆਂ ਬਿਮਾਰੀਆਂ ਦੇ।
ਹੂੰ।
ਇੱਕ ਜਿਵੇਂ ਕਹਿੰਦੇ ਬੀਬੀ ਗੋਡੇ ਆ ਮੇਰੇ, ਗੋਡਿਆਂ 'ਤੇ ਕਹੀਦਾ ਰੋਟੀਆਂ ਬੰਨ੍ਹ ਲਓ, ਠੀਕ ਹੋ ਜਾਣਗੇ।
ਹਾਂ।
ਫਿਰ ਬੀਬੀ ਕਹਿੰਦੇ ਆਹ ਮਲੀ ਮਾੜਾ ਜਿਹਾ ਗੋਡਾ ਮਲੀ ਮੇਰਾ, ਆਹ ਸਰਵਾਈਕਲ ਤਾਂ ਹੁੰਦਾ ਨਹੀਂ, ਸਰਵਾਈਕਲ ਇੱਥੋਂ ਹੀ ਹੁੰਦਾ।
ਹੂੰ। ਅੱਛਾ ਜੀ।
ਆਹ 20ਵੀਂ ਬਿਮਾਰੀ ਕਰਦਾ ਇਹ ਸਰਵਾਈਕਲ, ਇੱਥੋਂ ਚੱਕਦੇ ਸਾਰੀ, ਸਭ ਕੁਛ ਠੀਕ ਹੋ ਜਾਂਦਾ।
ਹੂੰ। ਇਹ ਜਿੱਦਾਂ ਜਿਹੜਾ ਆਪਾਂ ਦੇਖਿਆ ਤੁਸੀਂ ਸੰਗਤ ਦੇ ਵੀ ਕਰ ਰਹੇ ਸੀਗੇ ਵੀ ਅੰਗੂਠਿਆਂ ਉਹਨੂੰ ਚੱਕਦੇ ਹੋ, ਕਹਿੰਦੇ ਜੇਕਰ ਰੋਟੀ ਬੰਨ੍ਹ ਕੇ ਆਉਂਦੇ ਤਾਂ ਗਿਣਤੀ ਦੇ 4 ਸਕਿੰਟ ਲੱਗਣਗੇ, ਤੇ ਜੇਕਰ ਨਹੀਂ ਬੰਨ੍ਹ ਕੇ ਆਉਂਦੇ ਫਿਰ ਥੋੜ੍ਹਾ ਔਖਾ ਹੋ ਜਾਂਦਾ ਉਹਨੂੰ ਚੱਕਣ।
ਹਾਂਜੀ ਹਾਂਜੀ। ਹਾਂ, ਫਿਰ ਮੇਰਾ ਗੁੱਟ ਦੁਖਣ ਲੱਗ ਜਾਂਦਾ ਜੀ, ਮੈਂ ਫਿਰ ਦੋ ਤਿੰਨ ਗੇਰੀ ਕਰਨਾ ਪੈਂਦਾ ਜੀ।
ਹਾਂ।
ਫਿਰ ਅੰਗੂਠਾ ਵਿੱਚ ਨੂੰ ਵਾੜ ਕੇ ਤਾਂ ਨੂੰ ਚੱਕ ਲਾ, ਕਦੇ ਕੁਛ ਕਰ ਲਾ, ਕਦੇ ਕੁਛ ਕਰ ਲਾ। ਯਾਨੀ ਆਪਾਂ ਘਰੋਂ ਮੋੜਦੇ ਨਹੀਂ ਕਿਸੇ ਨੂੰ।
ਜਿਹੜਾ ਵੀ ਆਉਂਦਾ ਉਹ ਫਿਰ।
ਹਾਂਜੀ, ਉਹਨੂੰ ਮੋੜਦੇ ਨਹੀਂ, ਚਾਹੇ 10 ਮਿੰਟ ਆਪਣੇ ਵੱਧ ਲੱਗ ਜਾਣ, ਕੋਈ ਚੱਕਰ ਨਹੀਂ।
ਹੂੰ।
ਸਵੇਰ ਦਾ 5 ਵਜੇ ਦਾ ਉੱਠਿਆ ਹਾਂ ਮੈਂ, ਅਜੇ ਮੈਂ ਮੂੰਹ ਨਹੀਂ ਸੀ ਧੋਤਾ, ਜਾਨੂੰ ਆ ਕੁੰਡਾ ਖੜਕਾਇਆ, ਜਦੇ ਹੀ ਲੱਗੇ ਹੋਏ ਹਾਂ।
ਹੂੰ। ਕਿੰਨੀ ਕੁ ਸੰਗਤ ਦਿਹਾੜੀ ਦੀ ਆ ਜਾਂਦੀ ਹੈ ਉਰੇ?
ਸੰਗ ਦਾ ਤੁਹਾਡੇ ਕੋਲੋਂ ਹੁਣ 40-50 ਬੰਦੇ ਮੂਹਰੇ ਹੀ ਗਏ ਆ ਉੱਠ ਕੇ।
ਹੂੰ।
ਉਹ ਕਹਿੰਦੇ ਮੇਰਾ ਕਰ, ਉਹ ਕਹਿੰਦਾ ਮੇਰਾ ਕਰ, ਮੈਂ ਜਾਣਾ। ਹੁਣ ਫੌੜੀਆਂ ਵਾਲੇ ਬਹੁਤ ਆਉਂਦੇ ਨੇ, ਫੌੜੀਆਂ ਜਿਹੜਾ ਚੱਕ ਕੇ ਲੈ ਕੇ ਆਉਂਦੇ ਆ ਰੇਹੜੀਆਂ 'ਤੇ ਪਾ ਕੇ, ਉਹ ਵੀ ਠੀਕ ਕਰੀ ਦੇ ਜੀ।
ਕਿਹੜੇ ਵਾਲੇ? ਹਾਂ। ਹਾਂ ਹਾਂ ਹਾਂ।
ਪਹਿਲਾਂ ਉਹਨਾਂ ਨੂੰ ਕਰੀਦਾ, ਬਾਅਦ 'ਚ ਦੂਜਿਆਂ ਨੂੰ ਕਰੀਦਾ।
ਹੂੰ।
ਕਈ ਕਹਿਣਗੇ ਟੋਕਨ ਲਾ ਲਾ ਯਾਰ, ਸਾਡਾ ਨੰਬਰ ਲਾ ਲਿਆ ਕਰ। ਨਹੀਂ, ਟੋਕਨ ਕਾਹਦਾ, ਮੈਂ ਟੋਕਨ ਵਾਲੇ ਨੂੰ 500 ਦਿਆ ਕਰੂੰਗੇ।
ਹਾਂ।
ਹਾਂ, ਅਸੀਂ 1 ਰੁਪਈਆ ਨਹੀਂ ਮੰਗਦੇ, 1 ਰੁਪਈਆ ਜਿੰਨੇ ਜੇ ਕੋਈ ਸਰਦਾ ਦੇ ਜਾਓ, ਨਹੀਂ ਨਾ ਭਾਜੋ।
ਬਿਲਕੁਲ। ਤੇ ਜਿੱਦਾਂ ਹੁਣ ਸੇਵਾ ਕਰਨ ਡਏ ਹੋ ਤੁਸੀਂ, ਫ੍ਰੀ ਸੇਵਾ ਕਰਦੇ ਹੋ ਹਨਾ, ਕੋਈ ਪੈਸਾ ਨਹੀਂ ਲੈਂਦਾ, ਜਿਹੜੀ ਜਿਹੜੀ ਵੀ ਸੰਗਤ ਇੱਥੇ ਆਉਂਦੀ ਆ, ਇਲਾਜ ਕਰਾਉਂਦੀ ਆ ਆਪਣਾ, ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਜੀ?
ਹਾਂਜੀ ਹਾਂਜੀ। ਘਰ ਦਾ ਗੁਜ਼ਾਰਾ ਉਹ ਮਾਲਕ ਬੈਠਾ ਉਹ ਉੱਪਰ ਦੇਣ ਵਾਲਾ, ਕਿਸੇ ਨੂੰ ਭੁੱਖਾ ਰੱਖਿਆ ਅੱਜ ਤਾਈਂ ਮਾਲਕ ਨੇ?
ਨਹੀਂ, ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ।
ਭੁੱਖੇ ਪੇਟ ਠਾਲਦਾ ਜ਼ਰੂਰ ਆ, ਸੌਂਦਾ ਰੱਜ ਕੇ ਹੀ ਆ।
ਹੂੰ। ਹੂੰ।
ਬਾਬਾ ਨਾਨਕ ਦਿੰਦਾ, ਸਭ ਨੂੰ ਦਿੰਦਾ, ਕਿਸੇ ਨੂੰ ਭੁੱਖਾ ਨਹੀਂ ਰੱਖਦਾ।
ਸਹੀ ਗੱਲ।
ਜਾਂ ਅਸੀਂ ਐਡੇ ਐਡੇ ਪੁੰਨ ਕਰਦੇ, ਸਾਨੂੰ ਰੋਟੀ ਨਹੀਂ ਦਊ ਆ ਕੋਈ 10 20 ਦੇ ਜਾਂਦਾ, ਰੋਟੀਆਂ ਬਣ ਜਾਂਦੀਆਂ।
ਹੂੰ।
ਕਿਉਂ ਜੀ? ਕੋਈ 50 ਦੇ ਗਿਆ, ਕੋਈ 100 ਦੇ ਗਿਆ, ਸਭ ਚੱਲੀ ਜਾਂਦਾ।
ਬਿਲਕੁਲ। ਤਾਂ ਬਾਬਾ ਜੀ, ਇੱਕ ਤੁਹਾਡੀ ਵੀਡੀਓ ਬੜੀ ਚੱਲਣ ਡਈ ਸੀ ਕਿ ਜੇਕਰ ਜਿਨ੍ਹਾਂ ਦੇ ਨਵਾਂ ਬੱਚਾ ਹੋਇਆ ਹੁੰਦਾ ਜਾਂ ਉਹਨਾਂ ਦਾ ਦੁੱਧ ਨਹੀਂ ਆਉਂਦਾ ਤਾਂ ਉਹ ਵੀ ਇਲਾਜ ਹੈਗਾ ਆਪਣੇ ਕੋਲੇ।
ਹਾਂਜੀ ਹਾਂਜੀ, ਹੈਗਾ ਜੀ। ਪਾਠ ਕਰੀਦਾ ਜੀ, ਦੁੱਧ ਆ ਜਾਂਦਾ।
ਹੂੰ।
ਜੇ ਬੱਚਾ ਦੁੱਧ ਨਹੀਂ ਚੁੰਘਦਾ, ਉਹ ਵੀ ਚੁੰਘਣ ਲੱਗ ਜਾਂਦਾ ਜੀ।
ਹੂੰ।
ਹੁਣ ਰਾਤ ਮੈਂ ਕਰਕੇ ਆਇਆ, ਉਹ ਵਿਚਾਰੇ ਪਰਦੇਸੀ ਸੀਗੇ।
ਹੂੰ। ਹੂੰ।
ਬੱਚਾ ਇੱਕ ਦਿਨ ਦੋ ਦਿਨ ਜਾਣਾ ਪੈਂਦਾ ਜੀ। ਬੱਚਾ ਦੁੱਧ ਨਹੀਂ ਸੀ ਚੁੰਘਦਾ, ਦੁੱਧ ਚੁੰਘਣ ਲੱਗ ਗਿਆ।
ਹੂੰ।
ਉਹਦੀ ਮਾਂ ਦੇ ਦੁੱਧ ਨਹੀਂ ਸੀ ਆਉਂਦਾ, ਹੱਥ ਵਾਲਾ ਕਰਿਆ, ਉਹ ਵੀ ਚੁੰਘਣ ਲੱਗ ਗਿਆ ਬੱਚਾ।
ਹੂੰ। ਹੂੰ।
ਇੱਕ ਨਹੀਂ, ਫਿਰ ਕਈ ਟੀਚਰਾਂ ਕਰਨ ਲੱਗ ਜਾਂਦੇ ਆ, ਇਹ ਕਿੱਥੋਂ ਅਨਪੜ੍ਹ ਬੰਦਾ ਵਾ, ਕਿੱਥੋਂ ਕਰ ਦੂਗਾ, ਇੱਖਣ ਕਰਨ ਲੱਗ ਜਾਂਦੇ ਆ ਬਹੁਤ, ਹੈ ਨਾ।
ਹੂੰ। ਹੂੰ। ਪਰ ਕਿਰਪਾ ਸਾਰੀ ਵਾਹਿਗੁਰੂ ਦੀ ਆ ਨਾ।
ਹਾਂਜੀ, ਮਾਲਕ ਦੀ ਆ। ਮਾਤਾ ਜਿਹੜੀ ਮਰਜ਼ੀ ਹੋਵੇ, ਇੱਥੋਂ ਬੈਠੇ ਹੱਥ ਹੌਲਾ ਕਰਾਂਗੇ, ਮਾਤਾ ਭਲੀ ਕਰੂਗੀ, ਜਿਹੜੀ ਮਰਜ਼ੀ ਹੋਵੇ।
ਹਾਂ। ਕਿਰਪਾ ਹੀ ਆ ਮਤਲਬ।
ਹਾਂਜੀ, ਮਾਲਕ ਦੀ ਕਿਰਪਾ। ਜਾੜ ਦੁਖਦੀ ਹੋਵੇ, ਜਾੜ ਦੁਖਦੀ ਹੋਵੇ, ਅਮਰੀਕਾ ਕੈਨੇਡਾ ਜਿੱਥੇ ਮਰਜ਼ੀ ਬਿਠਾ ਦੀ, ਇੱਥੋਂ ਬੈਠੇ ਪਾਠ ਕਰਾਂਗੇ, ਜਾੜ ਹਟੂ।
ਹੂੰ। ਅੱਛਾ ਜੀ।
dharan ਪਈ ਹੋਵੇ, ਜਿੱਥੇ ਮਰਜ਼ੀ ਬਿਠਾ ਦੀ, ਇੱਥੋਂ ਬੈਠੇ ਕੱਢਾਂਗੇ।
ਵੀਡੀਓ ਕਾਲ ਤੇ।
ਹਾਂ, dharan ਹੋਵੇ, ਪਰ ਆਹ ਚੀਜ਼ ਕਹਿ ਕੇ ਕਰਾਉਣੀ ਪੈਂਦੀ, ਜਿਵੇਂ ਆਹ ਅੰਗੂਠੇ ਨਾਲ ਚੱਕਦਾ ਮੈਂ, ਇਹ ਕਹਿ ਕੇ ਕਰਾਉਣੀ ਪੈਂਦੀ ਹੈ ਵੀ ਐਂ ਨਹੀਂ ਐਂ ਕਰੋ, ਐਂ ਨਹੀਂ ਐਂ ਕਰੋ।
ਹੂੰ। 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 ਹੂੰ।
ਉਹ ਅਮਰੀਕਾ ਕੈਨੇਡਾ ਆਪਾਂ ਕਿਹੜਾ ਸੱਦਦੇ ਹਾਂ?
ਬਿਲਕੁਲ।
ਜੇ ਮੈਂ ਸੱਦਣ ਲੱਗ ਜਾਂਦਾ, ਮੇਰਾ ਇੱਥੇ ਸਾਹਮਣਾ ਹੋਵੇ ਬੰਦਾ, ਮੈਂ ਤਾਂ ਕਹਿ ਦੇਣਾ ਘਰੇ ਕਰਾ ਲਓ।
ਹੂੰ, ਲੜੀਆਂ ਲੱਗ ਜਾਣੀਆਂ ਫਿਰ ਹਨਾ।
ਹਾਂਜੀ, ਆਹ ਕਮਰੇ ਸਾਰੇ ਭਰ ਕੇ, ਤਿੰਨੇ ਬੈਠਕਾਂ ਵਿਹੜੇ 'ਚ ਲੜ ਲੜ ਕੇ ਮਰ ਗਏ, ਧੁੱਪੇ ਖੜ੍ਹ ਕੇ ਲਾਈਨਾਂ ਲੱਗ ਗਈਆਂ।
ਹਾਂ।
ਕਹਿੰਦੇ ਟੋਕਨ ਲਾ ਲਾ। ਮੈਂ ਕਿਹਾ ਉਹ ਟੋਕਨ, ਮੈਂ ਫਿਰ ਮੇਰੀਆਂ ਨਾੜਾਂ ਚੜ੍ਹਨ ਲੱਗ ਗਈਆਂ।
ਹੂੰ।
ਫਿਰ ਮੇਰਾ ਇਲਾਜ ਕਰਿਆ ਕਰਨ ਉਹ, ਮੇਰੀਆਂ ਨਾੜਾਂ ਚੜ੍ਹਨ ਲੱਗ ਗਈਆਂ।
ਹੂੰ।
ਵਾਲੇ ਮਰੀਜ਼ ਵਾਲੇ 200-250 ਆ ਗਿਆ ਜੀ।
ਦਿਹਾੜੀ ਦਾ 100-150 ਬੰਦਾ ਤੁਸੀਂ ਭੁਗਤਾ ਦਿੰਦੇ ਹੋਵੋਗੇ ਮੈਨੂੰ ਲੱਗਦਾ।
ਹਾਂਜੀ ਹਾਂਜੀ, ਵੱਧ ਹੀ ਹੋ ਜਾਂਦਾ ਜੀ, ਵੱਧ ਹੋ ਜਾਂਦਾ ਜੀ।
ਵੱਧ ਹੀ ਹੋ ਜਾਂਦਾ। ਤੇ ਫਿਰ ਅੰਗੂਠਾ ਦੁਖਦਾ ਤੇ ਫਿਰ ਰਾਤੀ ਫਿਰ ਇਹਨੂੰ ਸੈੱਟ ਕਰਨਾ ਪੈਂਦਾ।
ਹਾਂਜੀ, ਇਹ ਹਾਂ ਸੈੱਟ ਕਰਨਾ ਪੈਂਦਾ, ਫਿਰ ਮਿਲਾਉਣਾ ਵੀ ਪੈਂਦਾ ਜੀ ਚੱਕ ਕੇ।
ਹਾਂ, ਹੱਥ ਹੁਣ ਵੀ ਹੱਥ ਤੇ ਦੇਖਣਾ ਪੱਟੀ ਬੰਨੀ ਹੋਈ ਤੁਸੀਂ ਦੇਖ ਸਕਦੇ ਹੋ ਵੀ ਸੇਵਾ ਦੇ ਵਿੱਚ ਕਿਸੇ ਵੀ ਤਰੀਕੇ ਦੀ ਕਮੀ ਨਹੀਂ ਆਉਂਦੀ, ਭਾਵੇਂ ਆਪ ਦਾ ਹੱਥ ਦੁਖਦਾ, ਪਰ ਜਿਹੜੀ ਸੰਗਤ ਦੀ ਸੇਵਾ ਵਾਹਿਗੁਰੂ ਨੇ ਲਿਖੀ ਆ ਉਹ ਕਰੀ ਜਾਂਦੇ ਹੋ ਹਨਾ।
ਹਾਂ ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਜਦ ਸਵੇਰੇ ਉੱਠਦੇ ਹਾਂ, ਜਦ ਦੁਖਦਾ ਹੁੰਦਾ, ਜਾਂ ਪੰਜ ਸੱਤ ਬੰਦੇ ਲਾ ਦਈਏ, ਫਿਰ ਗਰਮ ਹੋ ਜਾਂਦਾ, ਫਿਰ ਚੱਕ ਦਈਦਾ ਫਿਰ।
ਹਾਂ। ਫਿਰ ਲੋਟ ਆ ਜਾਂਦਾ ਹਨਾ। ਹੂੰ।
ਹਾਂ,
ਤੇ ਜੇਕਰ ਕਿਸੇ ਨੇ ਕਰਾਉਣ ਆਉਣਾ ਹੋਵੇ ਤੁਹਾਡੇ ਕੋਲ ਕਿੱਥੇ ਆ ਸਕਦਾ ਤੇ ਸਮਾਂ ਕੀ ਰਹਿੰਦਾ ਤੁਹਾਡੇ ਕੋਲ ਆਉਣ ਦਾ?
ਕਿਵੇਂ ਜੀ?
ਜੇਕਰ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ।
ਇਹ ਪਿੰਡ ਜੋਧਾ ਜੀ, ਬਾਬੇ ਰਮਦਾਸ ਦੀ ਧਰਮਸ਼ਾਲਾ ਦੇ ਨਾਲ ਘਰ ਆ, ਜਿਹੜਾ ਮਰਜ਼ੀ ਆਓ, ਕੋਈ ਕਿਸੇ ਤੋਂ ਪੈਸਾ ਨਹੀਂ ਲਿਆ ਜਾਊਗਾ।
ਹੂੰ। ਹੂੰ। ਹੂੰ।
ਉਹ ਸਰਦਾ ਵਾ 10 ਦੇ ਜਾਂ 20 ਦੇ ਜਾਂ 50 ਦੇ ਜਾਂ, ਉਹ ਆਪਦੀ ਸਰਦਾ ਨਹੀਂ ਮੰਗਿਆ ਅੱਜ ਤੱਕ ਨਹੀਂ ਕਿਸੇ ਤੋਂ ਵੀ ਪੈਸਾ।
ਹੂੰ।
ਕੋਈ ਕਹਿ ਦੇਵੇ ਵੀ 1 ਰੁਪਈਆ ਮੰਗ ਕੇ ਲਿਆ, ਮੈਂ ਪੈਸਾ ਨਹੀਂ ਲਿਆ ਕਦੇ ਵੀ ਜ਼ਿੰਦਗੀ ਦੇ ਵਿੱਚ।
ਅੱਛਾ।
40 ਸਾਲ ਹੋ ਗਏ ਮੈਨੂੰ ਕਰਦੇ ਨੂੰ, ਕਿਸੇ ਤੋਂ ਪੈਸਾ ਪੈਸਾ ਨਹੀਂ ਲਿਆ ਕਿਸੇ ਨੂੰ।
40 ਸਾਲ ਤੋਂ ਫ੍ਰੀ ਸੇਵਾ ਕਰਦੇ ਆ। ਹੂੰ।
ਮਾਲਕ ਰੋਟੀਆਂ ਦੋ ਦੇਈ ਜਾਂਦਾ ਜੀ, ਕਦੇ ਭੁੱਖਾ ਨਹੀਂ ਸੁੱਤੇ, ਰੱਜ ਰੱਜ ਖਾਈ ਦੀ ਆ।
ਹੂੰ। ਹੂੰ। ਟਾਈਮ ਕੀ ਹੁੰਦਾ ਜੇਕਰ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤਾਂ?
ਜਦੋਂ ਮਰਜ਼ੀ ਆਓ ਜੀ, ਦਿਨ ਪੌ ਰਾਤ ਦਰਵਾਜ਼ੇ ਖੁੱਲ੍ਹੇ ਆ।
ਹੂੰ।
ਹਾਂਜੀ, ਹੁਣ 5 ਵਜੇ ਆ ਕੇ ਕੁੰਡਾ ਖੜਕਾ ਦਿੰਦੇ ਆ, ਮੈਂ ਸੁੱਤਾ ਪਿਆ ਹੁੰਦਾ, ਫਿਰ ਖੋਲ੍ਹ ਕੇ ਕਰੀਦੇ ਆ।
ਹੂੰ। ਹੂੰ।
ਪਹਿਲਾਂ ਉਹਨਾਂ ਨੂੰ ਚਾਹ ਪਾਣੀ ਨਹੀਂ ਪੀਤਾ ਹੁੰਦਾ ਜੇ, ਫਿਰ ਉਹਨਾਂ ਨੂੰ ਕਰੀਦਾ ਪਹਿਲਾਂ ਵੀ ਦੂਰੋਂ ਆਇਆ ਬੰਦੇ, ਚੱਕਦੇ ਆ।
ਹਾਂ। ਹੂੰ। ਵਿੱਚ ਸੰਗਤ ਜਿੱਥੋਂ ਮਰਜ਼ੀ ਜਿੰਨੇ ਵਜੇ ਮਰਜ਼ੀ ਆਵੇ, ਖਿੜੇ ਮੱਥੇ ਮਿਲਦੇ ਹੋ ਤੇ ਇਲਾਜ ਕਰ ਦਿੰਦੇ ਹੋ।
ਹਾਂਜੀ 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 ਹਾਂਜੀ
ਬਾਈ ਜੀ, ਲੋਕੇਸ਼ਨ ਕੀ ਹੈ ਜੇਕਰ ਇੱਥੇ ਕਿਸੇ ਨੇ ਆਉਣਾ ਹੋਵੇ ਇਲਾਜ ਕਰਾਉਣ ਵਾਸਤੇ?
ਦੂਜੇ ਲਈ ਆਏ ਆ, ਪਹਿਲਾਂ ਆਏ
ਹਾਂਜੀ
ਵੀਰ, ਲੁਧਿਆਣੇ ਤੋਂ 10-12
ਆਏ ਪਿੱਛੇ 15 ਦਿਨ ਹੋਇਆ ਗਏ।
ਹਾਂਜੀ ਹਾਂਜੀ ਕਰਦੇ ਹਾਂ, ਤੁਹਾਡੇ ਵੀ ਬਣਾਉਂਦੇ।
ਕਿਲੋਮੀਟਰ 'ਤੇ ਪੈਂਦਾ ਆਪਣਾ ਪੱਖੋਵਾਲ ਰੋਡ ਆ, ਜੋਧਾਂ ਪਿੰਡ ਆ, ਰਵਿਦਾਸ ਧਰਮਸ਼ਾਲਾ ਦੇ ਨਾਲ ਆਪਣਾ ਘਰ ਆ ਜੀ।
ਹੂੰ। ਹੂੰ। ਕਿਸੇ ਵੀ ਸਮੇਂ ਆ ਕੇ ਕਰਾ ਸਕਦੇ ਹੋ।
ਜਦੋਂ ਮਰਜ਼ੀ ਆ ਜਾਓ ਜੀ, ਜਦੋਂ ਮਰਜ਼ੀ।
ਮਾਤਾ ਜੀ ਇੱਥੇ ਪਹੁੰਚੇ ਨੇ dharan ਕਢਾਉਣ ਵਾਸਤੇ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਸ ਜੀ, ਠੀਕ ਆ, ਬਹੁਤ ਬਹੁਤ ਫਰਕ ਆ ਜਿੱਦਣ ਕਰਾਈ।
ਹੂੰ। ਹੂੰ। ਕਿੰਨੇ ਕੁ ਸਮੇਂ ਤੋਂ ਸੀਗੀ ਇਹ ਦਿੱਕਤ ਫਿਰ ਜਿਹੜੀ ਸੀਗੀ?
ਕਾਫੀ ਚਿਰ ਤੋਂ ਸੀ।
ਹੂੰ। ਤੇ ਹੁਣ ਕਿਹੋ ਜਿਹਾ ਮਹਿਸੂਸ ਹੋ ਰਿਹਾ ਵੀ ਸਰੀਰ ਹਲਕਾ ਹਲਕਾ ਜਿਹਾ?
ਹੁਣ ਹੌਲਾ ਹਲਕਾ ਜਿਹਾ, ਹਾਂਜੀ, ਹਲਕਾ ਹਲਕਾ ਜਿਹਾ ਹੋ ਗਿਆ।
ਹੂੰ। ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਥੋਂ ਦੋਲੋਂ ਤੋਂ ਆਏ ਹਾਂ, ਸਹੁਰੇ ਤਾਂ ਮੇਰੇ ਜਗਰਾਵਾਂ ਕੋਲੇ ਆ, ਜੰਡੀ ਰਸੂਲਪੁਰ, ਅਤੇ ਮੈਂ ਪੇਕੀ ਘਰ ਸਾਂਭਣ ਆਈ ਹੋਈ ਸੀਗੀ।
ਹੂੰ। ਹੂੰ। ਠੀਕ ਹੈ ਜੀ। ਹੂੰ। ਤੇ ਤੁਹਾਨੂੰ ਇੱਥੋਂ ਬਾਰੇ ਪਤਾ ਕਿਵੇਂ ਲੱਗਿਆ?
ਇੱਥੋਂ ਪੇਕਾਂ ਤੋਂ ਆ ਕੇ ਮੈਨੂੰ ਤਾਂ ਪਤਾ ਲੱਗਿਆ, ਹਾਂਜੀ।
ਹੂੰ। ਤੇ ਕੋਈ ਪੈਸੇ ਵੀ ਲਏ ਜਾਂਦੇ ਨੇ ਇੱਥੇ?
ਨਹੀਂ ਨਹੀਂ ਬਾਬਾ ਜੀ ਪੈਸੇ ਨਹੀਂ ਲੈਂਦੇ।
ਤੁਹਾਨੂੰ ਇਹ ਵੀ ਕਿਹਾ ਵੀ ਦੁਬਾਰਾ ਆਇਓ ਇੱਦਾਂ ਕਿ?
ਨਹੀਂ, ਹਜੇ ਸਾਡੀ ਦੁਬਾਰਾ ਜਾਣੀ ਬਾਬਾ ਜੀ ਨਾਲ ਗੱਲ ਨਹੀਂ ਹੋਈ ਹੈਗੀ ਵਾ, ਅਤੇ ਪਹਿਲਾਂ ਜਾਣੀ ਜਿਹੜਾ ਕੁਛ ਕਰਿਆ ਉਹ ਜਾਣੀ ਫਰੈਸ਼ ਜਿਹੇ ਹੋ ਗਏ ਅਸੀਂ।
ਹੂੰ। ਫਰਕ ਆ ਉਹਦੇ ਨਾਲ। ਹੂੰ, ਫਰੈਸ਼ ਜਿਹੇ ਹੋ ਗਏ। ਠੀਕ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ।
ਇੱਥੇ ਬਾਬਾ ਜੀ ਕੋਲ ਆਏ ਹੋ, dharan ਕਢਾਈ ਹੈ, ਕਿਹੋ ਜਿਹਾ ਮਹਿਸੂਸ ਹੋ ਰਿਹਾ? ਕਹਿੰਦੇ ਵੀ ਸਿਰਫ 2-3 ਸਕਿੰਟਾਂ ਦੀ ਇੱਕ ਖੇਡ ਹੈ ਤੇ ਸਹੀ ਕਰ ਦਿੰਦੇ ਆ ਬੰਦੇ ਨੂੰ।
ਹਾਂਜੀ ਹਾਂਜੀ, ਬਹੁਤ ਫਰਕ, ਕਾਫੀ ਫਰਕ ਆ।
ਹੂੰ। ਤੁਹਾਨੂੰ ਦਿੱਕਤ ਕਿੰਨੀ ਪੁਰਾਣੀ ਸੀਗੀ ਜੀ ਇਹ?
ਕਈ ਸਾਲ ਹੋ ਗਏ, ਹਾਂਜੀ।
ਹੂੰ।
ਹੋ ਗਏ ਆ 4-5 ਸਾਲ ਤੋਂ ਸੀਗੀ ਮੈਨੂੰ ਪ੍ਰੋਬਲਮ, ਹੁਣ ਬਹੁਤ ਫਰਕ ਆ।
ਹੂੰ। ਡਾਕਟਰਾਂ ਵਗੈਰਾ ਨੇ ਵੀ ਦਿਖਾਇਆ ਕਦੇ?
ਹਾਂਜੀ, ਬਹੁਤ ਦਵਾਈਆਂ ਖਾਧੀਆਂ, ਬਹੁਤ ਡਾਕਟਰਾਂ ਕੋਲ ਗਏ ਆ।
ਹੂੰ। ਕੋਈ ਫਰਕ ਨਹੀਂ ਪਿਆ ਹੈ ਨਾ, ਪੈਸਾ ਹੀ ਖਰਾਬ ਕੀਤਾ।
ਨਹੀਂ। ਹਾਂਜੀ ਹਾਂਜੀ, ਬਹੁਤ
ਤੇ ਹੁਣ ਇੱਥੇ ਆਏ ਹੋ ਬਿਲਕੁਲ ਫ੍ਰੀ ਦੇ ਵਿੱਚ, ਕਹਿੰਦੇ ਸੇਵਾ ਕਰਦੇ ਨੇ ਇਹ, ਕੋਈ ਪੈਸਾ ਨਹੀਂ ਲਿਆ ਜਾਂਦਾ।
ਹਾਂਜੀ ਹਾਂਜੀ, ਫ੍ਰੀ, ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਸੇਵਾ ਕਰਦੇ ਆ, ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਇਹ ਦੋਲੋਂ ਤੋਂ ਆ, ਦੋਲੋਂ ਪਿੰਡ, ਦੋਲੋਂ ਖੁਰਦ ਪਿੰਡ ਆ, ਹਾਂਜੀ।
ਦੋਲੋਂ ਤੋਂ ਆਏ ਹੋ। ਹੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਇੱਥੇ ਪਹੁੰਚੇ ਹੋ ਬਾਬਾ ਜੀ ਕੋਲੇ, ਆਹ ਹੱਥ ਹੌਲਾ ਕਰਾਇਆ ਜੇ, dharan ਕਢਾਈ ਹੈ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ।
ਹੂੰ।
ਸਾਨੂੰ 30-35 ਸਾਲ ਤੋਂ ਮੰਨ ਲਓ ਇਹ ਪ੍ਰੋਬਲਮ ਸੀਗੀ।
ਹੂੰ।
ਅਸੀਂ ਇਹਨਾਂ ਦੀ ਵੀਡੀਓ ਵੇਖੀ ਅੱਜ ਤੋਂ 15 ਦਿਨ ਪਹਿਲਾਂ।
ਹੂੰ।
ਅੱਜ ਤੋਂ 15 ਦਿਨ ਪਹਿਲਾਂ ਆਏ ਸੀ, ਸਾਨੂੰ 80% ਆਰਾਮ ਆ ਗਿਆ ਇਹ ਤੋਂ।
ਹੂੰ।
ਹਾਂ, ਦੂਜੀ ਵਾਰੀ ਆਏ ਅਸੀਂ ਸੁਲਤਾਨਪੁਰ ਲੋਧੀ ਤੋਂ ਆਏ, ਜ਼ਿਲ੍ਹਾ ਕਪੂਰਥਲੇ ਤੋਂ।
ਕਿੰਨੀ ਵਾਰ, ਦੂਜੀ ਵਾਰੀ ਆਏ ਹੋ? ਹੂੰ। ਸੁਲਤਾਨ। ਹੂੰ।
ਹਾਂਜੀ,
ਤੇ ਕਿੰਨਾ ਕੁ ਫਰਕ ਦੇਖਣ ਨੂੰ ਮਿਲਦਾ, ਕਿਉਂਕਿ ਜਿੱਦਾਂ ਅਸੀਂ ਦੱਸਦੇ ਹਾਂ ਪਿਛਲੇ 15-20 ਸਾਲ ਤੋਂ ਸੀਗੀ ਤੇ ਕਾਫੀ ਡਾਕਟਰਾਂ ਕੋਲ ਵੀ ਗਏ ਹੋਵੋਗੇ, ਕਾਫੀ ਦਵਾਈਆਂ।
ਮੈਂ ਕਿਹਾ 30-35 ਸਾਲ ਤੋਂ ਹੀ ਯਾਰ ਮੈਂ ਬਹੁਤ ਪ੍ਰੋਬਲਮ ਸੀਗੀ।
ਹੂੰ।
ਹਾਂ, ਮੈਂ ਪੈਸਾ ਖਰਾਬ, ਜਿਹੜਾ ਟਾਈਮ ਖਰਾਬ ਕਰਨਾ, ਜਿਹੜੀ ਸਿਹਤ ਖਰਾਬ ਕੀਤੀ ਵੱਖਰੀ।
ਵਾਧੂ ਪੈਸਾ ਖਰਾਬ ਕੀਤਾ। ਹੂੰ।
ਮੈਂ ਜਿੱਦਣ ਤੋਂ ਆਇਆ 15 ਦਿਨ ਤੋਂ ਪਹਿਲਾਂ, ਅੱਜ ਮੈਂ 80% ਆਰਾਮ ਆ ਮੈਨੂੰ।
ਹੂੰ। ਤੇ ਹੁਣ ਆਏ ਆ ਤੇ ਹੁਣ ਉਮੀਦ ਹੈ ਕਿ 100% ਹੋ ਜਾਊ।
ਮੈਂ ਕਿਹਾ ਹੋਊਗਾ ਜੀ, ਬਿਲਕੁਲ ਹੋਊ। ਅਸੀਂ ਤਾਂ ਆਪਦੀ ਪੂਰੀ ਆਸ ਰੱਖ ਕੇ ਆਏ ਹਾਂ।
ਹੂੰ।
ਹਾਂ, ਬਾਬਾ ਇਹਨੂੰ ਵੱਡੀ ਉਮਰ ਕਰੇ ਬਾਪੂ ਨੂੰ, ਇਹ ਜਿਹੜਾ ਇੰਨਾ ਲੋਕਾਂ ਦਾ ਮੰਨ ਲਓ ਫਾਇਦਾ ਕਰਦੇ ਆ।
ਹੂੰ, ਬਿਲਕੁਲ। ਹੂੰ।
ਪਰਮਾਤਮਾ ਇਹਨਾਂ ਨੂੰ ਹੋਰ ਸਮੱਤਿਆ ਬਖਸ਼ੇ, ਤਗੜੇ ਹੋ ਕੇ। ਇਹਦਾ ਅੰਗੂਠਾ ਥੋੜ੍ਹਾ ਜਿਹਾ ਖਰਾਬ ਜ਼ੋਰ ਲਾਉਣ ਨਾਲ ਦੁੱਖ ਲੱਗਦਾ, ਉਹਨੂੰ ਕਾਇਮ ਕਰੇ ਬਾਬਾ ਇਹਦਾ।
ਦੁਖਣ ਲੱਗ ਜਾਂਦਾ, ਬਿਲਕੁਲ। ਹੂੰ, ਬਿਲਕੁਲ।
ਬਿਲਕੁਲ ਸਹੀ, ਬਿਲਕੁਲ ਬਹੁਤ ਵਧੀਆ ਕੰਮ ਕਰਦੇ ਜੀ।
ਠੀਕ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, dharan ਕਢਾ ਕੇ ਆਏ ਆ ਹੁਣੇ ਬਸ ਸੇਵਾ ਸਿੰਘ ਜੀ ਤੋਂ, ਕਿਹੋ ਜਿਹਾ ਮਹਿਸੂਸ?
ਹਾਂ, ਅੱਗੇ ਨਾਲੋਂ ਬਹੁਤ ਠੀਕ ਲੱਗਦਾ ਹੁਣ ਅੱਗੇ।
ਹੂੰ।
ਹਾਂਜੀ।
ਕਿੰਨੇ ਕੁ ਚਿਰ ਤੋਂ ਸੀਗੀ ਦਰਦ ਵਾਲੀ?
ਮੈਨੂੰ ਇਹ 10-15 ਸਾਲ ਤੋਂ ਹੋਏ ਜੀ।
10-15 ਸਾਲਾਂ ਤੋਂ।
ਹਾਂਜੀ, ਕਬਜ਼ ਰਹਿੰਦੀ ਹੈ ਜੀ।
ਤੇ ਇੱਥੋਂ ਕਬਜ਼ ਰਹਿੰਦੀ, ਤੇ ਇੱਥੋਂ ਦਾ ਪਤਾ ਕਿਵੇਂ ਲੱਗਿਆ?
ਅਸੀਂ ਮੈਂ ਮੂਵੀ ਦੇਖੀ ਤੇ ਮੋਬਾਇਲ 'ਤੇ।
ਹੂੰ। ਹੂੰ। ਤੇ ਹੁਣ ਆਏ ਹੋ, ਕਿੰਨਾ ਕੁ ਸਮਾਂ ਤੁਹਾਨੂੰ ਇੱਥੇ ਲੱਗਿਆ ਸਹੀ ਕਰਾਉਣ ਨੂੰ ਇਹਨੂੰ?
ਬਹੁਤ 10 ਕੁ ਮਿੰਟ ਲੱਗੇ।
10 ਕੁ ਮਿੰਟ ਲੱਗੇ।
ਹਾਂਜੀ।
ਤੇ ਹੁਣ ਕਿਵੇਂ ਸਰੀਰ ਹਲਕਾ ਹਲਕਾ ਜਾਂ ਹਲਕਾ ਮਹਿਸੂਸ ਹੁੰਦਾ?
ਹਾਂਜੀ, ਹਲਕਾ, ਬਿਲਕੁਲ ਹਲਕਾ ਹੈ। ਹਾਂਜੀ।
ਤੇ ਕਿੰਨੀ ਵਾਰੀ ਆਉਣ ਨੂੰ ਕਿਹਾ ਹੈ ਇਹਨਾਂ ਨੇ?
ਸੰਧ ਕਹਿੰਦੀ ਇੱਕ ਵਾਰੀ ਆਓ, ਬਸ ਠੀਕ ਹੋ ਜਾਏਗਾ।
ਬਸ ਇੱਕੋ ਵਾਰ 'ਚ ਠੀਕ ਹੋ ਜਾਊ।
ਹਾਂਜੀ ਹਾਂਜੀ।
ਆਏ ਕਿੱਥੋਂ ਤੁਸੀਂ?
ਅਸੀਂ ਸਿਧਵਾਂ ਬੇਟ ਤੋਂ।
ਸਿੱਧਵਾਂ ਬੇਟ ਤੋਂ ਆਏ ਹੋ।
ਹਾਂਜੀ।
ਤੇ ਹੁਣ ਸਰੀਰ ਕਿਹੋ ਜਿਹਾ ਮਤਲਬ?
ਹੈ ਬਿਲਕੁਲ ਸਹੀ ਲੱਗਦਾ ਹੁਣ।
ਬਿਲਕੁਲ ਸਹੀ ਹੈ। ਤੇ ਪੈਸੇ ਵੀ ਲੈ ਜਾਂਦੇ ਇੱਥੇ?
ਹਾਂਜੀ। ਨਹੀਂ ਨਹੀਂ, ਪੈਸੇ ਨਹੀਂ, ਆਪਦੀ ਮਰਜ਼ੀ ਆ, ਦੇ ਦਿਓ, ਨਹੀਂ ਤੇ ਨਾ।
ਹੂੰ, ਨਹੀਂ ਤਾਂ ਮੰਗਦੇ ਨਹੀਂ ਕੁਛ ਹੈ ਨਾ।
ਮੰਗਦੇ ਨਹੀਂ ਹੈਗੇ। ਨਹੀਂ ਮੰਗਦੇ ਹੈਗੇ।
ਤੇ ਕਿੱਦਾਂ ਹੁਣ ਉਮੀਦ ਹੈ ਕਿ ਫਰਕ ਪਊਗਾ?
ਹਾਂਜੀ, ਉਮੀਦ ਲੈ ਕੇ ਆਏ ਹਾਂ, ਜ਼ਰੂਰ ਪਊਗਾ।
ਠੀਕ। ਹੂੰ। ਬਾਈ ਜੀ, ਹੁਣੇ dharan ਕਢਾਈ ਬਾਬਾ ਜੀ ਤੋਂ, ਕਿਹੋ ਜਿਹਾ ਸਰੀਰ ਮਹਿਸੂਸ ਹੋ ਰਿਹਾ?
ਬਿਲਕੁਲ ਹਲਕਾ ਮਹਿਸੂਸ ਹੋ ਰਿਹਾ ਜੀ।
ਹੂੰ।
ਕਾਫੀ ਟਾਈਮ ਤੋਂ ਕਮਰ ਦਰਦ ਹੋ ਰਹੀ, ਕਮਰ ਦਰਦ ਕਰਕੇ ਆਏ ਸੀਗੇ ਅਸੀਂ ਅਤੇ ਇੱਕ ਰੋਟੀ ਪਾਣੀ ਹਾਜ਼ਮ ਨਹੀਂ ਹੁੰਦਾ ਸੀਗਾ।
ਹੂੰ। ਹਾਂ। ਹਾਂ।
ਵੀਡੀਓ ਦੇਖ ਕੇ ਆਏ ਸੀਗੇ ਬਾਬਾ ਜੀ ਦੀ।
ਆਏ ਕਿੱਥੋਂ ਤੁਸੀਂ?
ਜਸਪਾਲ ਵਾਂਗਰ ਪਿੰਡ ਤੋਂ ਜੀ।
ਜਸਪਾਲ ਬੰਗਾ। ਤੇ ਹੁਣ ਜਦੋਂ ਕਰਾਇਆ ਮੈਂ ਜਿਹੜੀ ਹੱਥ ਵੱਲ ਜਿੱਦਾਂ ਕੀਤਾ ਇਹਨਾਂ ਨੇ ਜੇ dharan ਕੱਢੀ ਆ, ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਸਰੀਰ, ਹਲਕਾ ਹਲਕਾ ਜਿਹਾ ਮਹਿਸੂਸ?
ਜਿਵੇਂ ਬਿਲਕੁਲ ਹਲਕਾ ਹੋ ਗਿਆ, ਫੁੱਲ ਵਰਗਾ ਸਰੀਰ ਹੋ ਕਹਿੰਦਾ ਇੱਦਾਂ ਹੋਇਆ, ਖਿੱਚ ਜਿਹੀ ਪੈ ਗਈ ਇੱਕ ਵਾਰੀ, ਹੁਣ ਸੈੱਟ ਜਿਹਾ ਹੋ ਗਿਆ ਸਰੀਰ।
ਹੂੰ। ਹੂੰ। ਕਿੰਨੇ ਕਿੰਨੇ ਕੁ ਚਿਰ ਤੋਂ ਸੀਗੀ ਇਹ ਜਿੱਦਾਂ?
ਇਹ ਕਹਿੰਦਾ ਮੈਨੂੰ ਤਾਂ 8-10 ਸਾਲ ਹੋ ਗਏ ਜੀ ਕਮਰ ਦਰਦ ਨਾਲ, ਹਾਂ, ਰੋਟੀ ਪਾਣੀ ਨਹੀਂ ਹਾਜ਼ਮ ਆਉਂਦਾ ਸੀਗਾ।
8-10। ਹਾਂ।
ਉਹ ਵੀਡੀਓ ਦੇਖੀ ਬਾਬਾ ਜੀ ਦੀ, ਫਿਰ ਅਸੀਂ ਆਏ ਸੀਗੇ।
ਦਵਾਈਆਂ ਦਵਾਈਆਂ ਵੀ ਖਾਧੀਆਂ ਨੇ ਪਹਿਲਾਂ?
ਦਵਾਈਆਂ ਤਾਂ ਬਹੁਤ ਖਾਧੀਆਂ ਜੀ ਦਵਾਈਆਂ।
ਹੂੰ, ਵਾਧੂ ਪੈਸਾ ਖਰਾਬ ਕੀਤਾ ਨਾ।
ਹਾਂਜੀ ਹਾਂਜੀ, ਦਵਾਈਆਂ ਖਾ ਖਾ ਤਾਂ ਬਹੁਤ ਤੰਗ ਹੋਏ ਆ।
ਹਾਂ, ਤੇ ਹੁਣ ਹੂੰ।
ਤਾਂ ਹੁਣ ਦਵਾਈ ਖਾਣ ਨੂੰ ਵੀ ਦਿਲ ਨਹੀਂ ਕਰਦਾ, ਤਾਂ ਕਰਕੇ ਅਸੀਂ ਆਏ ਸੀਗੇ।
ਤੇ ਹੁਣ ਇੱਥੇ ਜਦੋਂ ਦੇਸੀ ਨੁਸਖਾ ਅਪਣਾਇਆ ਵਾ ਹੈ ਨਾ, ਤੇ dharan ਕਢਾਈ ਆ, ਤੇ ਕਿੰਨਾ ਕੁ ਯਕੀਨ ਹੈਗਾ ਵੀ ਸਹੀ ਹੋ ਜਾਊਗਾ?
ਨਹੀਂ, ਹੁਣ ਯਕੀਨ ਕਰਕੇ ਹੀ ਆਏ ਆ ਜੀ।
ਹਾਂ।
ਹਾਂ, ਹੁਣ ਬਾਕੀ ਬਾਬਾ ਜੀ ਦੱਸਣਗੇ ਦੁਬਾਰੇ ਆਉਣ ਦੀ ਲੋੜ ਹੈਗੀ ਕਿ ਇੱਦਾਂ ਹੀ ਲੋਟ ਹੋ ਜਾਊਗਾ।
ਹੂੰ। ਹੂੰ। ਪੈਸੇ ਲਏ ਇਹਨਾਂ ਤੁਹਾਡੇ ਤੋਂ ਕੋਈ?
ਬਸ। ਨਹੀਂ, ਕੋਈ ਪੈਸਾ ਨਹੀਂ, ਨਹੀਂ ਕੋਈ ਪੈਸਾ ਨਹੀਂ।
ਕੋਈ ਪੈਸਾ ਠੀਕ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਵੀਰੇ ਦਾਦ ਪਿੰਡ ਤੋਂ ਆਇਆ, ਪੱਖੋਂ ਰੋਡ ਤੋਂ।
ਦਾਦ ਪਿੰਡ ਤੋਂ ਆਏ। ਤੇ ਹੁਣ dharan ਕਢਾਈ ਆ, ਕਿਹੋ ਜਿਹਾ ਸਰੀਰ ਹਲਕਾ ਮਹਿਸੂਸ ਹੋਣ ਡਿਆ?
ਹਾਂਜੀ, ਸਰੀਰ ਹਲਕਾ ਹਲਕਾ ਲੱਗਦਾ ਵਾ।
ਹੂੰ।
ਪਹਿਲਾਂ ਤਾਂ ਬਹੁਤ ਭਾਰਾ ਭਾਰਾ ਲੱਗਦਾ, ਬੜਾ ਜਾਣੀ ਔਖਾ ਸੀਗਾ ਕੰਮ ਜੀ।
ਹਾਂ, ਕਿੰਨੇ ਚਿਰ ਤੋਂ ਸੀਗੀ ਇਹ ਦਿੱਕਤ ਇਹ?
ਇਹ ਵੀਰੇ ਮੈਨੂੰ ਹੋ ਗਏ ਘੱਟੋ ਘੱਟ ਨਹੀਂ ਗਿਆ 6-7 ਸਾਲ ਹੀ ਹੋ ਗਏ ਹੋਣੇ।
6-7 ਸਾਲ ਹੋ ਗਏ। ਤੇ ਦਵਾਈਆਂ ਦਵਾਈਆਂ ਵੀ ਖਾਧੀਆਂ ਹੋਣੀਆਂ, ਕਿੰਨਾ ਕੁ ਪੈਸਾ ਖਰਾਬ ਕਰਦਾ ਇਹਨਾਂ ਚੀਜ਼ਾਂ?
ਮੈਂ ਤਾਂ ਪੈਸਾ ਤਾਂ ਵੀਰੇ ਬਹੁਤ ਖਰਾਬ ਕਰਤਾ, ਮੈਂ ਤਾਂ ਬਹੁਤ ਦੂਰ ਦੂਰ ਗਿਆ ਵੀਰੇ।
ਹੂੰ।
ਮੈਂ ਵੀ ਵੀਡੀਓ ਦੇਖੀ ਸੀਗੀ ਆਪਣੇ ਫੇਸਬੁੱਕ 'ਤੇ, ਉੱਥੋਂ ਫਿਰ ਅਸੀਂ ਆਏ ਸੀਗੇ ਜੀ। ਮੇਰੇ ਫਰੈਂਡ ਨੇ ਦੇਖੀ ਸੀਗੀ, ਇਹਦੇ ਨਾਲ ਹੀ ਆਏ ਸੀਗੇ, ਮੈਂ ਇਹੀ ਲੈ ਕੇ ਆਈ ਮੈਨੂੰ।
ਹੂੰ। ਹੂੰ। ਤੇ ਪਹਿਲੀ ਵਾਰੀ ਆਏ ਹੋ?
ਮੈਂ ਵੀਰੇ ਪਹਿਲੀ ਵਾਰੀ ਆਇਆ ਵਾਂ।
ਹੂੰ। ਤੇ ਕਿੰਨਾ ਕੁ ਯਕੀਨ ਹੈਗਾ ਵੀ ਹੁਣ ਠੀਕ ਹੋ ਜਾਊਗੇ?
ਦੇਖੋ ਜੀ, ਹੁਣ ਬਾਕੀ ਯਕੀਨ ਤਾਂ ਬੰਦਾ ਕਰਕੇ ਹੀ ਆਉਂਦਾ ਜੀ, ਬਾਕੀ ਪਰਮਾਤਮਾ ਦੇ ਹੁਣ ਦੇਖੋ ਬਾਬਾ ਜੀ ਦੀ ਮਿਹਰ ਹੁੰਦੀ ਹੈ ਜੀ।
ਹੂੰ। ਹੂੰ। ਤੇ ਕਿੰਨੇ ਕੁ ਚਿਰ ਲੱਗੀ ਇਹਨਾਂ ਨੂੰ ਸਹੀ ਕਰਨ ਵਾਸਤੇ ਤੁਹਾਨੂੰ?
5 ਕੁ ਮਿੰਟ ਲੱਗੇ ਜੀ, 5 ਮਿੰਟ ਵੀ ਜ਼ਿਆਦਾ ਨੇ ਗੇ ਜੀ।
ਹਾਂ। ਹਾਂ। ਤੇ ਪੈਸੇ ਲਏ ਇਹਨਾਂ ਨੇ ਕੋਈ ਤੁਹਾਡੇ?
ਮੈਂ ਕਹਿੰਦਾ 2-4 ਮਿੰਟ ਹੀ ਲੱਗੇ ਹੋਣੇ ਜੀ। ਨਹੀਂ, ਪੈਸਾ ਕੋਈ ਨਹੀਂ ਲਿਆ ਜੀ, ਨਹੀਂ।
ਪੈਸਾ ਕੋਈ ਨਹੀਂ, ਫ੍ਰੀ 'ਚ ਇਲਾਜ ਕਰ ਦਿੰਦੇ ਹਨ।
ਹਾਂਜੀ, ਫ੍ਰੀ 'ਚ ਕਰਦੇ ਜੀ।